ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਪਿਛਲੀ ਵੀਡੀਓ ਦੇ ਵਿੱਚ ਅਸੀਂ ਅੰਮ੍ਰਿਤਾ ਪ੍ਰੀਤਮ ਜੀ ਦੀਆਂ ਰਚਨਾਵਾਂ ਨੂੰ ਪੜ੍ਹ ਚੁੱਕੇ ਹਾਂ ਤੇ ਇਸ ਵੀਡੀਓ ਦੇ ਵਿੱਚ ਅਸੀਂ ਪੜ੍ਹਨ ਜਾ ਰਹੇ ਹਾਂ ਅਗਲਾ ਕਵੀ ਬਾਵਾ ਬਲਵੰਤ। ਬਾਵਾ ਬਲਵੰਤ ਇੱਕ ਪ੍ਰਸਿੱਧ ਸਾਹਿਤਕਾਰ ਅਤੇ ਉੱਘੇ ਕਵੀ ਹੋਏ ਨੇ। ਸੋ ਇੱਕ ਬੌਧਿਕ ਧਾਰਾ ਦੇ ਕਵੀ ਦੇ ਤੌਰ ਤੇ ਵੀ ਆਪ ਜੀ ਨੂੰ ਜਾਣਿਆ ਜਾਂਦਾ। ਪ੍ਰਗਤੀਵਾਦੀ ਰਚਨਾਵਾਂ ਜਿਹੜੀਆਂ ਨੇ, ਉਹ ਇਹਨਾਂ ਦਾ ਮੁੱਖ ਵਿਸ਼ਾ ਰਹੀ ਹੈ। ਸੋ ਬਾਬਾ ਬਲਵੰਤ ਜੀ ਦਾ ਜਨਮ 21 ਅਗਸਤ 1915 ਨੂੰ ਪਿੰਡ ਨੇਸ਼ਟਾ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਹੋਇਆ। ਬੌਧਿਕ, ਪ੍ਰਗਤੀਵਾਦੀ, ਕ੍ਰਾਂਤੀਕਾਰੀ ਕਵੀ ਦਾ ਆਪ ਜੀ ਨੂੰ ਮਾਣ ਹਾਸਲ ਹੈ। ਬਾਬਾ ਬਲਵੰਤ ਜੀ ਅਦਭੁਤ ਵਿਅਕਤੀਗਤ ਦੇ ਮਾਲਕ ਸਨ। ਇਹਨਾਂ ਦੀ ਮੁੱਢਲੀ ਸਿੱਖਿਆ ਘਰ ਤੋਂ ਹੋਈ। ਹਿੰਦੀ, ਫਾਰਸੀ, ਉਰਦੂ ਪਾਂਧੇ ਤੋਂ ਜਿਹੜੀ ਹੈ ਉਹ ਸਿੱਖੀ। ਬਾਬਾ ਬਲਵੰਤ ਜੀ ਦੁਕਾਨ 'ਤੇ ਕੰਮ ਕਰਦੇ ਸੀ, ਕਿਤਾਬਾਂ ਦੀ ਦੁਕਾਨ ਸੀ। ਸੋ ਉਹ ਦੁਕਾਨ 'ਤੇ ਕੰਮ ਕਰਦੇ ਕਰਦੇ ਬਾਬਾ ਬਲਵੰਤ ਜੀ ਨੂੰ ਸਾਹਿਤਿਕ ਪੁਸਤਕਾਂ ਪੜ੍ਹਨ ਦੀ ਚੇਟਕ ਜਿਹੜੀ ਹੈ ਉਸ ਜਗ੍ਹਾ ਤੋਂ ਲੱਗੀ। ਸੋ ਬਾਬਾ ਬਲਵੰਤ ਜੀ ਨੇ ਅਨੇਕਾਂ ਹੀ ਕਾਵਿ ਸੰਗ੍ਰਹਿ ਜਿਹੜੇ ਪੰਜਾਬੀ ਸਾਹਿਤ ਦੀ ਝੋਲੀ ਪਾਏ। ਮਹਾਨਾਚ, ਅਮਰ ਗੀਤ, ਜਵਾਲਾਮੁਖੀ, ਬੰਦਰਗਾਹ, ਸੁਗੰਧ ਸਮੀਰ। ਬਾਬਾ ਬਲਵੰਤ ਜੀ ਕਵਿਤਾ ਆਸ਼ਾਮੁਖੀ ਹੈ। ਕਈ ਥਾਈਂ ਇਹਨਾਂ ਦੀਆਂ ਰਚਨਾਵਾਂ ਦੇ ਵਿੱਚ ਕੁਦਰਤੀ ਨਜ਼ਾਰਿਆਂ ਦਾ ਚਿੱਤਰਨ ਜਿਹੜਾ ਹੈਗਾ ਉਹ ਕੀਤਾ ਗਿਆ। ਸੋ 24 ਜੂਨ 1972 ਈਸਵੀ ਨੂੰ ਨਵੀਂ ਦਿੱਲੀ ਵਿਖੇ ਆਪ ਜੀ ਦੀ ਮੌਤ ਹੋ ਗਈ। ਸੋ ਬਾਬਾ ਬਲਵੰਤ ਦੀ ਪਹਿਲੀ ਰਚਨਾ ਨੂੰ ਪੜ੍ਹਨ ਜਾ ਰਹੇ ਹਾਂ। ਪਹਿਲੀ ਰਚਨਾ ਹੈ ਜ਼ਮਾਨਾ। ਸੋ ਇਸ ਰਚਨਾ ਦੇ ਵਿੱਚ ਕਵੀ ਨੇ ਨੌਜਵਾਨ ਪੀੜ੍ਹੀ ਨੂੰ ਕਿਰਿਆਸ਼ੀਲ ਹੋ ਕੇ ਜ਼ਮਾਨੇ ਨੂੰ ਬਦਲਣ ਦੀ ਜਿਹੜੀ ਹੈ ਉਹ ਹੱਲਾਸ਼ੇਰੀ ਦਿੱਤੀ ਹੈ। ਉਹ ਹੱਲਾਸ਼ੇਰੀ ਦਿੰਦਿਆਂ ਕੀ ਕਹਿ ਰਹੇ ਨੇ, ਆਓ ਆਪਾਂ ਪੜ੍ਹਦੇ ਹਾਂ ਉਹਨਾਂ ਦੀ ਰਚਨਾ ਜ਼ਮਾਨਾ ਨੂੰ। ਲਤਾੜ ਅੰਬਰਾਂ ਨੂੰ ਬਹਾਦਰ ਜਵਾਨਾ, ਬਦਲ ਸਿਲਸਿਲਾ ਇਹ ਨਵਾਂ ਤੇ ਪੁਰਾਣਾ। ਸੋ ਕਵੀ ਬਹਾਦਰ ਜਵਾਨਾਂ ਨੂੰ ਕਹਿੰਦੇ ਨੇ ਕਿ ਤੂੰ ਲਤਾੜ ਅੰਬਰਾਂ, ਭਾਵ ਆਕਾਸ਼ਾਂ ਨੂੰ, ਬਹਾਦਰ ਜਵਾਨਾ, ਹੇ ਬਹਾਦਰ ਜਵਾਨਾ, ਤੂੰ ਆਕਾਸ਼ਾਂ ਨੂੰ ਲਤਾੜ ਕੇ ਰੱਖ ਦੇ। ਬਦਲ ਸਿਲਸਿਲਾ ਇਹ ਨਵਾਂ ਤੇ ਪੁਰਾਣਾ, ਇਹ ਨਵਾਂ ਤੇ ਪੁਰਾਣਾ ਸਿਲਸਿਲਾ ਤੂੰ ਬਦਲ ਦੇ। ਬਦਲ ਦੇ ਜ਼ਮੀਨਾਂ, ਉਲਟ ਦੀਪ ਅੰਬਰ, ਤੇਰੇ ਸਾਹਮਣੇ ਕੀ ਸੁਨਹਿਰੀ ਅਡੰਬਰ। ਬਦਲ ਦੇ ਜ਼ਮੀਨਾਂ, ਉਲਟ ਦੀਪ ਅੰਬਰ, ਜ਼ਮੀਨਾਂ ਨੂੰ ਬਦਲ ਦੇ, ਦੀਪ ਤੇ ਆਕਾਸ਼ ਨੂੰ ਉਲਟ ਦੇ। ਤੇਰੇ ਸਾਹਮਣੇ ਕੀ ਸੁਨਹਿਰੀ ਅਡੰਬਰ, ਅਡੰਬਰ ਹੁੰਦੇ ਆ ਵਿਖਾਵੇ, ਕਿ ਤੇਰੇ ਸਾਹਮਣੇ ਜਿਹੜੇ ਹੈਗੇ ਆ ਇਹ ਸੁਨਹਿਰੀ ਵਿਖਾਵੇ ਜਿਹੜੇ ਆ ਉਹ ਕੀ ਨੇ? ਤਰਸਦੇ ਨੇ ਪੈਰਾਂ ਨੂੰ ਤੇਰੇ ਸਿਤਾਰੇ, ਮਹਾਂ ਸੁੰਨਤਾਈ 'ਚ ਗੁੰਮ ਸੁੰਮ ਨਜ਼ਾਰੇ। ਕਿ ਸਿਤਾਰੇ ਤੇ ਪੁਲਾੜਾਂ ਦੀ ਮਹਾਂ ਸੁੰਨਤਾਈ ਵਿੱਚ ਗੁੰਮਸੁੰਮ ਪਏ ਨਜ਼ਾਰੇ ਜਿਹੜੇ ਨੇ, ਉਹ ਤੇਰੇ ਪੈਰਾਂ ਦੀ ਛੋਹ ਨੂੰ ਤਰਸ ਰਹੇ ਨੇ। ਪਹਾੜਾਂ ਤੋਂ ਖਾ ਖਾ ਹਵਾਵਾਂ ਗੁਜ਼ਰ ਜਾ, ਸਫ਼ਰ ਸ਼ੌਕ ਨੂੰ ਦੇ ਦੁਆਵਾਂ ਗੁਜ਼ਰ ਜਾ। ਸਫ਼ਰ ਦਾ ਸ਼ੌਕ, ਕਿ ਤੂੰ ਪਹਾੜਾਂ ਤੋਂ ਹਵਾਵਾਂ ਖਾਂਦਾ ਹੋਇਆ ਗੁਜ਼ਰ ਜਾ ਤੇ ਸਫ਼ਰ ਦੇ ਸ਼ੌਕ ਨੂੰ ਦੁਆਵਾਂ ਦਿੰਦਾ ਹੋਇਆ ਅੱਗੇ ਲੰਘ ਜਾ। ਨਜ਼ਰ ਨਾਲ ਹੁਸਨਾਂ ਦੇ ਸਾਗਰ ਨੂੰ ਪੀ ਜਾ। ਇੱਕੋ ਨਜ਼ਰ ਦੇ ਨਾਲ ਹੁਸਨਾਂ ਦੇ ਸਾਗਰ ਨੂੰ ਪੀ ਜਾ। ਜਵਾਨੀ ਦੇ ਪਾਂਧੀ, ਪਾਂਧੀ ਹੁੰਦਾ ਰਾਹੀ, ਕੋਈ ਦਿਨ ਤਾਂ ਜੀ ਜਾ। ਭਾਵ ਇਹ ਜਵਾਨੀ ਦੇ ਤੂੰ ਪਾਂਧੀ, ਕੁਝ ਦਿਨ ਤੂੰ ਜਿਹੜਾ ਹੈ ਉਹ ਕਿਰਿਆਸ਼ੀਲ ਰਹਿ। ਮਸੰਦਾਂ ਦੇ ਤਾਜਾਂ ਦੀ ਮਿੱਟੀ ਉਡਾ ਦੇ, ਜਗਾ ਦੇ ਹਿਮਾਲਾ ਦੀ ਸਰਦੀ ਜਗਾ ਦੇ। ਕੀ ਕਹਿੰਦਾ? ਮਸੰਦ ਭਾਵ ਲੁਟੇਰੇ, ਕਿ ਜਿਹੜੇ ਗੱਦੀ ਤੇ ਬੈਠੇ ਲੁਟੇਰੇ ਨੇ, ਤੂੰ ਉਹਨਾਂ ਦੀ ਜਿਹੜੀ ਮਿੱਟੀ ਆ ਉਹਨੂੰ ਉਡਾ ਦੇ। ਜਗਾ ਦੇ ਹਿਮਾਲਾ ਦੀ ਸਰਦੀ ਜਗਾ ਦੇ, ਕਿ ਹਿਮਾਲਾ ਦੀ ਸਰਦੀ ਨੂੰ ਗਰਮ ਕਰ ਦੇ। ਭਾਵ ਲੋਕਾਂ ਦੇ ਅੰਦਰ ਜਾਗ੍ਰਿਤੀ ਦੀ ਭਾਵਨਾ ਜਿਹੜੀ ਹੈ ਉਹ ਪੈਦਾ ਕਰ ਦੇ। ਨਿਕਲ ਨੀਲ ਰਾਵੀ ਤੇ ਦਜਲਾ ਨਿਕਲ ਜਾ, ਤੂੰ ਲਾਲੀ ਸਫੈਦੀ ਤੇ ਕਜਲਾ ਨਿਕਲ ਜਾ। ਦਜਲਾ ਇਰਾਕ ਦੀ ਘਾਟੀ ਦਾ ਨਾਮ ਹੈ ਦਜਲਾ। ਨਿਕਲ ਨੀਲ ਰਾਵੀ ਤੇ ਦਜਲਾ ਨਿਕਲ ਜਾ, ਤੂੰ ਲਾਲੀ ਸਫੈਦੀ ਤੇ ਕਜਲਾ ਨਿਕਲ ਜਾ। ਕਹਿੰਦਾ ਤੂੰ ਨੀਲ, ਰਾਵੀ, ਦਜਲੀ ਦਰਿਆਵਾਂ ਨੂੰ ਪਾਰ ਕਰਕੇ, ਲਾਲੀਆਂ ਸਫੈਦੀਆਂ ਤੇ ਕਾਲਖਾਂ ਨੂੰ ਪਾਰ ਕਰਦਾ ਹੋਇਆ ਅੱਗੇ ਨਿਕਲ ਜਾ।
ਸਮੇਂ ਦੀ ਮਿਟਾ ਦੇ ਨਵੀਂ ਹੁਸ਼ਿਆਰੀ ਤੇ ਤਹਿ ਤੇਗ ਕਰ ਦੇ ਇਹ ਸਰਮਾਏਦਾਰੀ। ਤਹਿ ਤੇਗ ਭਾਵ ਤਲਵਾਰ ਦੇ ਜ਼ੋਰ ਦੇ ਨਾਲ ਜਿਹੜਾ ਹੈ ਖਤਮ ਕਰਨਾ। ਸਮੇਂ ਦੀ ਮਿਟਾ ਦੇ, ਤੂੰ ਵਰਤਮਾਨ ਸਮੇਂ ਦੀ ਚਾਲ ਜਿਹੜੀ ਹੈ, ਜਿਹੜੀ ਨਵੀਂ ਹੁਸ਼ਿਆਰੀ ਹੈ, ਉਹਨੂੰ ਖਤਮ ਕਰ ਦੇ। ਕਾਹਦੇ ਨਾਲ? ਤਹਿ ਤੇਗ ਕਰ ਦੇ ਇਹ ਸਰਮਾਏਦਾਰੀ। ਤੇਗ ਦੇ ਸਰਮਾਏਦਾਰੀ ਨੂੰ ਤਲਵਾਰ ਦੇ ਜ਼ੋਰ ਦੇ ਨਾਲ ਕੀ ਕਰ ਦੇ? ਖਤਮ ਕਰ ਦੇ। ਕਿਸਾਨਾਂ ਦੀਆਂ ਝੁੱਗੀਆਂ ਵਕਤ ਕਰ ਦੇ, ਤੂੰ ਅਰਸ਼ਾਂ ਦੀ ਬਿਜਲੀ ਹਥੌੜੇ 'ਚ ਭਰ ਦੇ। ਕਿਸਾਨਾਂ ਦੀਆਂ ਝੁੱਗੀਆਂ ਨੂੰ ਸਮੇਂ ਦੀਆਂ ਚਾਲਕ ਬਣਾ ਦੇ, ਅਰਸ਼ਾਂ ਦੀ ਬਿਜਲੀ ਨੂੰ ਮਜ਼ਦੂਰਾਂ ਦੇ ਹਥੌੜੇ 'ਚ ਭਰ ਦੇ। ਤੇਰੀ ਜ਼ਿੰਦਗਾਨੀ, ਤੇਰੇ ਝੀਲਾਂ ਝਰਨੇ, ਤੇਰੇ ਸਾਂਭੇ ਤੁਪਕੇ ਬਣੇ ਤਾਜਵਰ ਨੇ। ਤਾਜਵਰ ਭਾਵ ਰਾਜਾ, ਬਾਦਸ਼ਾਹ ਜਾਂ ਮਾਲਕ ਵੀ ਕਹਿ ਸਕਦੇ ਹਾਂ। ਤੇਰੀ ਜ਼ਿੰਦਗਾਨੀ, ਤੇਰੇ ਝੀਲਾਂ ਝਰਨੇ, ਤੇਰੇ ਸਾਂਭੇ ਤੁਪਕੇ ਬਣੇ ਤਾਜਵਰ ਨੇ। ਕਿ ਜਿਹੜੀ ਇਹਨਾਂ ਨੌਜਵਾਨਾਂ ਦੀ ਜ਼ਿੰਦਗੀ ਹੈ, ਉਹ ਜ਼ਿੰਦਗਾਨੀ ਤੇਰੇ ਹੱਥ ਵਿੱਚ ਹੈ। ਝੀਲਾਂ ਝਰਨੇ ਸਾਰੇ ਤੇਰੇ ਨੇ, ਤੇਰੇ ਸਾਂਭੇ ਤੁਪਕੇ ਬਣੇ ਤਾਜਵਰ ਨੇ। ਭਾਵ ਤੇਰੀ ਮਿਹਨਤ ਦੇ ਜਿਹੜੇ ਤੁਪਕੇ ਨੇ, ਜਿਹੜੇ ਸਾਂਝੇ ਸਾਂਭ ਕੇ ਰੱਖੇ ਹੋਏ ਨੇ, ਉਹ ਕੀ ਬਣ ਗਏ ਨੇ? ਉਹ ਬਾਦਸ਼ਾਹ ਤਾਜਾਂ ਦੇ ਮਾਲਕ ਬਣੇ ਹੋਏ ਨੇ। ਭਾਵ ਬਾਦਸ਼ਾਹ ਵੀ ਤੇਰੀ ਮਿਹਨਤ ਦੇ ਹੀ ਜਿਹੜਾ ਹੈਗਾ ਉਹ ਸਾਜੇ ਹੋਏ ਨੇ। ਅਮਰ ਹੀ ਅਮਲ ਹੈ ਹਕਾਈ ਸੱਚਾਈ। ਭਾਵ ਮਨੁੱਖ ਦਾ ਅਮਲ ਹੀ ਸੱਚਾਈ ਹੈ, ਹਕੀਕਤ ਹੈ। ਅਮਲ ਤੋਂ ਹੀ ਪੈਦਾ ਹੈ ਸਾਰੀ ਖੁਦਾਈ। ਸਾਰੀ ਦੁਨੀਆ ਜਿਹੜੀ ਹੈ ਉਹ ਅਮਲ ਤੋਂ ਹੀ ਪੈਦਾ ਹੋਈ ਹੈ। ਹਵਾ ਇਸ ਦੇ ਤੋਰੇ ਜਹਾਜ਼ ਆਦਮੀ ਦਾ। ਅਮਲ ਦੀ ਹਵਾ ਹੀ ਆਦਮੀ ਦੇ ਜੀਵਨ ਦਾ ਜਹਾਜ਼ ਜਿਹੜਾ ਹੈ ਉਹ ਤੋਰਦੀ ਹੈ। ਇਹ ਮੰਬਾ ਹੈ ਨੂਰੀ ਮਹਾ ਰੌਸ਼ਨੀ ਦਾ। ਮੰਬਾ ਭਾਵ ਸੋਮਾ। ਕਿ ਇਹ ਕੀ ਆ? ਇਹ ਸੋਮਾ ਵਾ ਕਿਹਦਾ? ਮਹਾ ਰੌਸ਼ਨੀ ਦਾ ਸੋਮਾ ਹੈ। ਘੜੀ ਕੋਈ ਨਾ ਖਾਲੀ ਜਾਏ ਕਰਮ ਤੋਂ, ਕਿ ਕਰਮ ਤੋਂ ਕੋਈ ਵੀ ਘੜੀ ਜਿਹੜੀ ਹੈ ਉਹ ਖਾਲੀ ਨਹੀਂ ਜਾਣੀ ਚਾਹੀਦੀ। ਆਵਾਜ਼ ਆ ਰਹੀ ਹੈ ਕਿਸੇ ਹਵਾ ਦੀ, ਕਿ ਕਿਸੇ ਹਵਾ ਦੀ ਜਿਹੜੀ ਹੈ ਉਹ ਆਵਾਜ਼ ਜਿਹੜੀ ਹੈ ਆ ਰਹੀ ਹੈ, ਉਹਨੂੰ ਸੁਣ। ਨਹੀਂ ਮੌਤ ਨੇ ਜਦ ਇੱਕ ਪਲ ਵੀ ਦੇਣਾ, ਤਾਂ ਇੱਕ ਪਲ ਵੀ ਆਪਣਾ ਹੈ ਕਿਉਂ ਮਰਨਾ। ਕਿ ਜਦੋਂ ਪਤਾ ਕਿ ਨਹੀਂ ਮੌਤ ਨੇ ਜਦ ਇੱਕ ਪਲ ਵੀ ਦੇਣਾ, ਕਿ ਜਦੋਂ ਸਾਨੂੰ ਪਤਾ ਕਿ ਮੌਤ ਨੇ ਠਹਿਰਨ ਦੇ ਲਈ ਇੱਕ ਪਲ ਵੀ ਸਾਨੂੰ ਨਹੀਂ ਦੇਣਾ, ਤਾਂ ਇੱਕ ਪਲ ਵੀ ਆਪਣਾ ਹੈ ਤੂੰ ਕਿਉਂ ਮੌਤ ਕਰਨਾ। ਤਾਂ ਅਸੀਂ ਆਪਣਾ ਇੱਕ ਪਲ ਵੀ ਕਿਉਂ ਮੌਤ ਦੇ ਹਵਾਲੇ ਕਰੀਏ? ਭਾਵ ਇੱਕ ਪਲ ਵੀ ਜਿਹੜਾ ਹੈਗਾ ਅਮਲ ਤੋਂ ਖਾਲੀ ਜਿਹੜਾ ਉਹ ਨਹੀਂ ਜਾਣ ਦੇਣਾ ਚਾਹੀਦਾ।